ਅੱਜ ਧੂਰੀ ਸ਼ਹਿਰ ਦੇ ਵਿੱਚ ਅਗਰਵਾਲ ਜਯੰਤੀ ਬੜੀ ਧੂਮ-ਧਾਮ ਨਾਲ ਅਤੇ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਸਾਡੇ ਅਗਰਵਾਲਾਂ ਦਾ ਇਹ ਫਰਜ਼ ਵੀ ਬਣਦਾ ਹੈ ਵੀ ਅਸੀਂ ਆਪਣੇ ਪੂਰਵਜ ਅਗਰਸੈਨ ਜੀ ਦਾ ਤੇ ਮਾਂ ਲక్ష్ਮੀ ਦਾ ਜਿਹੜਾ ਪਰਵ ਹੈ, ਬੜੀ ਧੂਮ-ਧਾਮ ਨਾਲ ਮਨਾਈ ਹੈ ਔਰ ਇਹ ਮਨਾਇਆ ਗਿਆ ਹੈ। ਸਾਡੇ ਵਾਸਤੇ ਬੜੀ ਗਰਵ ਦੀ ਗੱਲ ਹੈ ਤੇ ਸਾਰੇ ਸ਼ਹਿਰ ਵਾਸੀਆਂ ਨੇ, ਸਾਰੀਆਂ ਪਾਰਟੀਆਂ ਦੇ ਬੰਦਿਆਂ ਨੇ ਸਾਡੇ ਨਾਲ ਮਿਲ ਕੇ ਇਸ ਪਰਵ ਦੇ ਵਿੱਚ ਇਕੱਠੇ ਹੋ ਕੇ ਸਾਡੇ ਨਾਲ ਸਹਿਯੋਗ ਮੋਢੇ ਨਾਲ ਮੋਢਾ ਲਾ ਕੇ ਚੱਲੇ।
ਸੌਰਵ ਜੀ, ਕੀ ਗੱਲ ਹੈ? ਕੋਈ ਗੱਲ ਨਹੀਂ। ਬਹੁਤ ਬਹੁਤ ਧੰਨਵਾਦ ਕਰਦਾ ਪਵਨ ਗਰਗ ਜੀ, ਜੋ ਸਾਡੇ ਬਹੁਤ ਹੀ ਸੀਨੀਅਰ ਅਗਰਵਾਲ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਮਾਰਗਦਰਸ਼ਨ ਦਿੱਤਾ, ਆਸ਼ੀਰਵਾਦ ਦਿੱਤਾ, ਉਹ ਵੀ ਇਸ ਸ਼ੋਭਾ ਯਾਤਰਾ ਸ਼ਾਮਲ ਹੋਏ ਨੇ। ਧੰਨਵਾਦ ਕਰਦਾ ਸੁਨੀਲ ਜੀ ਤੁਹਾਡਾ।
ਬੱਲਬ ਸੁਤ ਕੀ।
ਖਾਸ ਤੌਰ ਤੇ ਅੱਜ ਦੀ ਇਕਵੰਜਾ ਸੌ ਅਠਤਾਲੀਵੀਂ ਮਹਾਰਾਜਾ ਅਗਰਸੈਨ ਜਯੰਤੀ ਦੇ ਉਪਲਕਸ਼ ਦੇ ਵਿੱਚ ਉਸ ਨੂੰ ਵਿਸ਼ੇਸ਼ ਤੌਰ ਤੇ ਕਵਰਿੰਗ ਕਰਨ ਦੇ ਲਈ ਇਲੈਕਟ੍ਰੋਨਿਕ ਮੀਡੀਆ, ਪੇਪਰ ਮੀਡੀਆ, ਜਿਨ੍ਹਾਂ ਨੇ ਅੱਜ ਦੇ ਇਕੱਠ ਨੂੰ, ਅਗਰਵਾਲ ਸਮਾਜ ਦੀ ਆਵਾਜ਼ ਨੂੰ ਪੰਜਾਬ ਲੈਵਲ ਤੇ, ਹਿੰਦੁਸਤਾਨ ਲੈਵਲ ਦੇ ਉੱਤੇ ਬੁਲੰਦ ਕਰਨ ਦੇ ਲਈ ਜੋ ਤੁਸੀਂ ਵਿਸ਼ੇਸ਼ ਤੌਰ ਤੇ ਕਵਰਿੰਗ ਕਰਨ ਦੇ ਲਈ ਆਏ ਹੋ, ਤੁਹਾਡਾ ਜ਼ੋਰਦਾਰ ਸ਼ਬਦਾਂ ਦੇ ਵਿੱਚ ਮੈਂ welcome ਕਰਦਾ ਤੇ ਜੀ ਆਇਆਂ ਕਹਿਣਾ। ਸਮੁੱਚੇ ਇੱਕੀ ਵਾਰਡਾਂ ਦੇ ਐਮਸੀ ਸਾਹਿਬਾਨ ਅੱਜ ਦੇ ਇਸ ਰੰਗਲੇ ਪ੍ਰੋਗਰਾਮ ਦੇ ਵਿੱਚ ਤੁਸੀਂ ਪਹੁੰਚੇ ਹੋ। ਮੈਂ ਨਾਮ ਲੈਣ ਕਰਕੇ ਇਸ ਕਰਕੇ ਵਿਸ਼ਵਾਸ ਨਹੀਂ ਕਰਦਾ, ਕਈ ਵਾਰ ਨਾਮ ਲੈਣ ਤੋਂ ਰਹਿ ਜਾਂਦਾ ਹੈ, ਉਹ ਇਸ ਚੀਜ਼ ਨੂੰ ਪੋਲੀਟੀਕਲ ਲਾਈਫ ਹੋਣ ਦੇ ਨਾਤੇ ਕਈ ਵਾਰ ਮਾਈਂਡ ਕਰ ਜਾਂਦਾ ਹੈ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਜੀ ਆਇਆਂ ਕਹਿਣਾ। ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਅੰਕਲ ਸਰਦਾਰ ਦਰਸ਼ਨ ਸਿੰਘ ਜੀ ਕੰਮ ਲੱਗਿਆ ਰਿਹਾ ਤੇ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਮਾਰਕੀਟ ਕਮੇਟੀ ਦੇ ਚੇਅਰਮੈਨ ਸਰਦਾਰ ਰਾਜਵੰਤ ਸਿੰਘ ਜੀ ਘੁੱਲੀ, ਉਹ ਵੀ ਸਾਡੇ ਵਿੱਚ ਆਏ ਨੇ, ਮੈਂ ਉਹਨਾਂ ਦਾ ਵੀ welcome ਕਰਦਾ ਤੇ ਜੀ ਆਇਆਂ ਕਹਿਣਾ। ਸਾਡੇ ਪਵਨ ਵਰਮਾ, ਅਨਿਲ ਮਿੱਤਲ ਜੀ, ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਮੈਂ ਉਹਨਾਂ ਦਾ ਕਹਿਣਾ। ਰਾਜੂ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ। ਸ਼ੌਕ ਭੰਡਾਰੀ ਜੀ, ਮੈਂ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਮਿਲਖ ਲਾਲ ਜੀ ਗਰਗ, ਐਮਡੀ ਕੈਂਬਰਿਜ ਹਾਈ ਸਕੂਲ, ਉਹ ਵੀ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ welcome ਕਰਦਾ ਤੇ ਜੀ ਆਇਆਂ ਕਹਿਣਾ। ਬਕਾ ਜੀ, ਤੁਹਾਨੂੰ ਸ਼ਾਇਦ दीवाना पसंद है, किसी को दिल का दीवाना पसंद है, किसी को दिल का नजराना पसंद है, औरों की पसंद तो हमें नहीं पता, हमें तो अग्रवाल परिवारों का मुस्कुराना पसंद है। ਜਦੋਂ ਅਗਰਵਾਲ ਪਰਿਵਾਰ ਦੇ ਮੁਸਕਰਾਹਟ ਦੇਖਦੇ ਹਾਂ, ਖੁਸ਼ੀ ਆਉਂਦੀ ਹੈ। ਜਦੋਂ ਅਗਰਵਾਲ ਸਮਾਜ ਦੇ ਪਰਿਵਾਰ ਦਾ ਬੱਚਾ
ਹੀ ਭਰਾ ਇੱਥੇ ਇਕੱਠੇ ਹੋਏ ਆ ਅੱਜ ਅਗਰਵਾਲ ਜਯੰਤੀ ਮਨਾਉਣ ਵਾਸਤੇ। ਅਗਲੇ ਸਾਲਾਂ ਤੋਂ ਵੀ, ਜਿਵੇਂ ਪਹਿਲਾਂ ਵੀ ਆਪਾਂ ਕਰਦੇ ਆ, ਤੇ ਇਸ ਤੋਂ ਵੀ ਹੋਰ ਆਪਾਂ ਤਾਦਾਦ ਦੇ ਵਿੱਚ ਸਾਰੇ ਹੀ ਮੈਂਬਰ ਅੱਜ ਆਪਣੇ ਵਿੱਚ ਆਪਣੇ ਨਾਲ ਸਾਡੇ ਭਰਾ। ਕੋਈ ਇਹ ਜ਼ਰੂਰੀ ਨਹੀਂ ਹੁੰਦਾ ਵੀ ਇਹ ਅਗਰਵਾਲ ਸਮਾਜ ਦੀ ਹੀ ਜਯੰਤੀ ਹੈ। ਸਾਡੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਸਾਡੇ ਭਰਾ ਸਰਦਾਰ ਸਾਹਿਬਾਨ, ਹੋਰ ਵੀ ਸਾਡੀਆਂ ਸ਼ਖਸੀਅਤਾਂ, ਸਾਡੇ ਐਮਸੀ ਸਾਹਿਬਾਨ, ਪ੍ਰਧਾਨ ਜੀ ਔਰ
ਇੰਡਸਟਰੀ ਚੈਂਬਰ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੁਰੇਸ਼ ਜਿੰਦਲ ਜੀ, ਉਹਨਾਂ ਦਾ ਵੀ ਮੈਂ welcome ਕਰਦਾ।
ਉਹਨਾਂ ਨੂੰ ਜੀ।
ਗਊ ਸੇਵਾ ਸਦਨ ਪੰਜਾਬ ਦੇ ਚੇਅਰਮੈਨ ਅਸ਼ੋਕ ਲੱਖਾ ਜੀ, ਮਾਰਕੀਟ ਕਮੇਟੀ ਧੂਰੀ ਦੇ ਚੇਅਰਮੈਨ ਰਾਜਵੰਤ ਘੁੱਲੀ ਜੀ ਤੇ ਮੇਰੇ ਸਟੇਜ ਤੇ ਬੈਠੇ ਮੇਰੇ ਸਾਰੇ ਸਾਥੀ ਤੇ ਮੇਰੇ ਸਾਹਮਣੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਸ਼ਹਿਰ ਨਿਵਾਸੀਓ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਮਾਜਵਾਦ ਦੇ ਉਗ ਅਗਰਦੂਤ ਮਹਾਰਾਜਾ ਅਗਰਸੈਨ ਦੀ ਜਯੰਤੀ ਦੀਆਂ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਾਂ ਦਿੰਦਾ। ਅਗਰਵਾਲ ਸਮਾਜ ਇੱਕ ਐਸਾ ਸਮਾਜ ਹੈ ਜਿਸਨੇ ਨਾ ਸਿਰਫ ਟ੍ਰੇਡ ਐਂਡ ਕਮਰਸ, ਵਾਣਿਜ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਸ ਦੇ ਵਿੱਚ ਇੱਕ ਅਹਿਮ ਯੋਗਦਾਨ ਪਾਇਆ ਹੈ, ਪਰ ਤੁਸੀਂ ਝਾਤੀ ਮਾਰ ਕੇ ਦੇਖ ਲਿਓ ਕਿ ਜਿੰਨੀਆਂ ਵੀ ਐਨਜੀਓਜ਼ ਆਪਾਂ ਨੂੰ ਦਿਖਦੀਆਂ ਨੇ, ਉਹ ਸਾਰੀਆਂ ਐਨਜੀਓਜ਼ ਜ਼ਿਆਦਾਤਰ ਅਗਰਵਾਲ ਸਮਾਜ ਦੇ ਹੀ ਲੋਕ ਨੇ ਉਹਨਾਂ ਐਨਜੀਓਜ਼ ਦੇ ਵਿੱਚ। ਇਹ ਪ੍ਰੇਰਣਾ ਹੈ ਮਹਾਰਾਜ ਅਗਰਸੈਨ ਦੀ, ਜਿਨ੍ਹਾਂ ਨੇ ਪ੍ਰੇਰਣਾ ਦਿੱਤੀ ਕਿ ਵਾਣਿਜ ਕਰੋ, ਟ੍ਰੇਡ ਕਰੋ, ਕਮਰਸ ਕਰੋ, ਇੰਡਸਟਰੀ ਚਲਾਓ ਤੇ ਉਹਦੇ ਨਾਲ ਦੂਸਰੇ ਲੋਕਾਂ ਦਾ ਵੀ ਖਿਆਲ ਰੱਖੋ। ਜੋ ਤੁਸੀਂ ਕਮਾਈ ਕਰੀ, ਆਪਣੇ ਭਾਈਚਾਰੇ ਨੂੰ ਵੀ ਅੱਗੇ ਚੱਕੋ, ਆਪਣੇ ਸਮਾਜ ਨੂੰ ਵੀ ਅੱਗੇ ਚੱਕੋ। ਇਹ ਉਹ ਮਹਾਂਪੁਰਖਾਂ ਦੀ ਦੇਣ ਇਸ ਸਮਾਜ ਨੂੰ ਹੈ।
ਕੋਈ ਧਰਮ ਨੇ, ਪਰ ਜਿਹੜੇ ਹੋਰ ਵੀ ਵੱਖ-ਵੱਖ ਧਰਮਾਂ ਤੋਂ ਸਾਡੇ ਭੈਣ ਭਾਈ ਸਾਡੇ ਥੋੜ੍ਹੇ ਜਿਹੇ ਸੁਨੇਹੇ ਤੋਂ ਆਏ ਨੇ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਤੇ ਆ ਕੇ ਉਹਨਾਂ ਦੀ ਸ਼ੋਭਾ ਨੂੰ ਹੋਰ ਵਧਾਇਆ। ਮੈਂ ਉਰੇ ਪਹੁੰਚਣ ਦੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਤਾਂ ਮੰਗੀ ਜੀ, ਫੜਾਇਓ ਮਾੜਾ ਜਿਹਾ। ਜਿਹੜੀ ਜਿਹੜੀ ਇਹ ਕੱਲ ਨੂੰ ਜਿਹੜੀ ਇਹ ਕੱਲ ਨੂੰ ਮੰਗੀ ਜੀ ਨੇ ਦੱਸੀ ਹੈ, ਇੱਕ ਕਰਨਾ ਪੁਰਸ਼ ਬਹੁਤ ਵੱਡੇ ਸਾਡੇ ਸੰਤ ਜੈਨੀ ਸਾਧੂ ਆਏ ਹੋਏ ਆ, ਬਾਈ ਪੰਥੀ ਸਭਾ ਜਿਹੜੀ ਸਿੰਗਲ ਫਾਟਕਾਂ ਲਵੇ ਉੱਥੇ ਆਏ ਹੋਏ ਆ। ਇਹਨਾਂ ਨੇ ਬਾਈ ਤਰੀਕ ਤੋਂ ਲੈ ਕੇ ਚੌਵੀ ਤਰੀਕ ਤੋਂ ਲੈ ਕੇ ਦੋ ਤਰੀਕ ਤੱਕ ਰਮਾਇਣ ਕਥਾ ਸੁਣਾਈ।
ਪ੍ਰਧਾਨ ਜੀ, ਅੱਜ ਅਗਰਵਾਲ ਸਮਾਜ ਜਯੰਤੀ ਦਾ ਉਤਸਵ ਆ, ਕੀ ਕਹਿਣਾ ਚਾਹੋਗੇ?
ਅੱਜ ਧੂਰੀ ਸ਼ਹਿਰ ਦੇ ਵਿੱਚ ਅਗਰਵਾਲ ਜਯੰਤੀ ਬੜੀ ਧੂਮ-ਧਾਮ ਨਾਲ ਅਤੇ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਸਾਡੇ ਅਗਰਵਾਲਾਂ ਦਾ ਇਹ ਫਰਜ਼ ਵੀ ਬਣਦਾ ਹੈ ਵੀ ਅਸੀਂ ਆਪਣੇ ਪੂਰਵਜ ਅਗਰਸੈਨ ਜੀ ਦਾ ਤੇ ਮਾਂ ਲక్ష్ਮੀ ਦਾ ਜਿਹੜਾ ਪਰਵ ਹੈ, ਬੜੀ ਧੂਮ-ਧਾਮ ਨਾਲ ਮਨਾਈ ਹੈ ਔਰ ਇਹ ਮਨਾਇਆ ਗਿਆ। ਸਾਡੇ ਵਾਸਤੇ ਬੜੀ ਗਰਵ ਦੀ ਗੱਲ ਹੈ ਤੇ ਸਾਰੇ ਸ਼ਹਿਰ ਵਾਸੀਆਂ ਨੇ, ਸਾਰੀਆਂ ਪਾਰਟੀਆਂ ਦੇ ਬੰਦਿਆਂ ਨੇ ਸਾਡੇ ਨਾਲ ਮਿਲ ਕੇ ਇਸ ਪਰਵ ਦੇ ਵਿੱਚ ਇਕੱਠੇ ਹੋ ਕੇ ਸਾਡੇ ਨਾਲ ਸਹਿਯੋਗ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ। ਅਸੀਂ ਸਾਰਿਆਂ ਦਾ, ਸ਼ਹਿਰ ਵਾਸੀਆਂ ਦਾ, ਸਾਡੇ ਅਗਰਵਾਲ ਭਾਈਚਾਰੇ ਦਾ ਤੇ ਸ- ਅਗਰਵਾਲ ਜਿੰਨੀ ਵੀ ਸੰਸਥਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਗਰਵਾਲ ਜਯੰਤੀ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ।
ਮੰਗੀ ਜੀ, ਅੱਜ ਅਗਰਵਾਲ ਜਯੰਤੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ना दौलत पे नाज करते हैं, ना शोहरत पे नाज करते हैं, वो है अग्रवाल परिवार में पैदा अपनी किस्मत पे नाज करते। ਇਕਵੰਜਾ ਸੌ ਅੜਤਾਲੀਵੀਂ ਮਹਾਰਾਜਾ ਅਗਰਸੈਨ ਜਯੰਤੀ ਦੇ ਉਪਲਕਸ਼ ਦੇ ਵਿੱਚ ਅਗਰਵਾਲ ਵੈਲਫੇਅਰ ਸਭਾ ਵੱਲੋਂ ਜਿਹੜੀ ਇਹ ਜਯੰਤੀ ਮਨਾਈ ਗਈ ਹੈ, ਸ਼ੋਭਾ ਯਾਤਰਾ ਕੱਢੀ ਗਈ ਹੈ। ਮੈਨੂੰ ਦੱਸਦੇ ਹੋਏ ਬੜਾ ਹਰਸ਼ ਮਹਿਸੂਸ ਹੋ ਰਿਹਾ ਹੈ। ਭਾਵੇਂ ਚਾਹੇ ਕੋਈ ਕਿਸੇ ਸਮਾਜ ਦੇ ਨਾਲ ਜੁੜਿਆ ਸੀ, ਚਾਹੇ ਕਿਸੇ ਰਾਜਨੀਤਿਕ ਪਾਰਟੀ ਨਾਲ ਜੁੜਿਆ ਸੀ, ਸਾਰੇ ਤਰ੍ਹਾਂ ਦੇ ਮਤਭੇਦ ਭੁਲਾ ਕੇ ਅੱਜ ਵੱਡੀ ਤਾਦਾਦ ਦੇ ਵਿੱਚ ਹਜੂਮ ਜਿਹੜਾ ਉਰੇ ਇਕੱਠਾ ਹੋਇਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਨੂੰ ਪੂਰਨ ਆਸ ਹੈ ਕਿ ਜਿਹੜੀ ਇਹ ਹਜੂਮ ਦੀ ਆਵਾਜ਼ ਹੈ, ਇਹ ਕਦੇ ਖਾਲੀ ਨਹੀਂ ਜਾਂਦੀ, ਕਿਉਂਕਿ ਜਿਹੜੀ ਆਵਾਜ਼ ਹੈ ਪਰਮਾਤਮਾ ਦੇ ਮਾਧਿਅਮ ਦੇ ਰਾਹੀਂ, ਚਾਹੇ ਪ੍ਰਸ਼ਾਸਨ ਹੈ, ਚਾਹੇ ਸਰਕਾਰ ਹੈ, ਜਿਨ੍ਹਾਂ ਨੇ ਹਮੇਸ਼ਾ ਅਗਰਵਾਲ ਸਮਾਜ ਨਾਲ ਧੱਕਾ ਕੀਤਾ, ਅੱਜ ਉਸ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਜਦੋਂ ਵੀ ਅਗਰਵਾਲ ਸਮਾਜ ਉਹਨਾਂ ਦੇ ਟੇਬਲ ਦੇ ਉੱਤੇ ਜਾਊ, ਪੂਰਨ ਆਸ ਹੈ ਕਿ ਉਹਨਾਂ ਨੂੰ ਹੱਕ ਵੀ ਮਿਲਣਗੇ, ਉਹਨਾਂ ਨੂੰ ਇਨਸਾਫ ਵੀ ਮਿਲੂ, ਉਹਨਾਂ ਨੂੰ ਮਾਣ ਤੇ ਸਤਿਕਾਰ ਵੀ ਮਿਲੂ, ਉਹਨਾਂ ਨੂੰ ਇੱਜ਼ਤ ਵੀ ਮਿਲੂ। ਸਾਡੇ ਅਸ਼ੋਕ ਕੁਮਾਰ ਲੱਖਾ ਜੀ ਉਸੇ ਅਗਰਵਾਲ ਸਮਾਜ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਜੋ ਅੱਜ ਪੰਜਾਬ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਨੇ ਔਰ ਜੋ ਪੂਰੀ ਇਮਾਨਦਾਰੀ ਤਨਦੇਹੀ ਨਾਲ ਸਾਡੇ ਧੂਰੀ ਦਾ ਨਾਮ ਰੋਸ਼ਨ ਕਰ ਰਹੇ ਨੇ, ਔਰ ਮੈਨੂੰ ਪੂਰਨ ਆਸ ਹੈ ਕਿ ਪਰਮਾਤਮਾ ਮਹਾਰਾਜਾ ਅਗਰਸੈਨ ਜੀ ਨੇ ਤੇ ਹੋਰ ਅਪਾਰ ਕਿਰਪਾ ਕਰਦੇ ਹੋਏ ਪੰਜਾਬ ਦੇ ਵਿੱਚ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਨਾਲ ਅੱਗੇ ਵਧਦੇ ਹੋਏ ਸਾਡੇ ਧੂਰੀ ਸ਼ਹਿਰ ਦਾ ਨਾਮ ਰੋਸ਼ਨ ਕਰਨਗੇ। ਤੇ ਮੈਂ ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਇਲੈਕਟ੍ਰੋਨਿਕ ਮੀਡੀਆ, ਪੇਪਰ ਮੀਡੀਆ ਦਾ, ਜਿਹੜਾ ਤੁਸੀਂ ਉਰੇ ਕਵਰਿੰਗ ਕਰਨ ਦੇ ਲਈ ਬਤੌਰ ਪ੍ਰੈਸ ਨਹੀਂ, ਬਤੌਰ ਭਰਾ, ਕਿਉਂਕਿ ਸਾਡਾ ਜਿਹੜਾ ਤੁਹਾਡਾ ਰਿਸ਼ਤਾ ਇੱਕ ਬਹੁਤ ਗਹਿਰਾ ਰਿਸ਼ਤਾ ਹੈ। ਤੁਸੀਂ ਸਾਨੂੰ ਜੋ ਪਿਆਰ ਸਤਿਕਾਰ ਦਿੰਦੇ ਹੋ, ਮੇਰੇ ਕੋਲ ਸ਼ਬਦ ਨਹੀਂ ਜਿਹੜੇ ਸ਼ਬਦਾਂ ਨਾਲ ਮੈਂ ਵੀ ਤੁਹਾਡਾ ਧੰਨਵਾਦ ਕਰ ਸਕਾਂ, ਔਰ ਤੁਹਾਨੂੰ ਪਰਮਾਤਮਾ ਇਸ ਤਰ੍ਹਾਂ ਦੀ ਸਮਰੱਥਾ ਬਖਸ਼ੇ ਕਿ ਤੁਸੀਂ ਆਪਣੀ ਕਲਮ ਦੇ ਨਾਲ, ਆਪਣੀ ਆਵਾਜ਼ ਦੇ ਨਾਲ, ਆਪਣੀ ਕਵਰਿੰਗ ਦੇ ਨਾਲ ਜਿਹੜੀ ਹੱਕ ਸੱਚ ਦੀ ਅਗਰਵਾਲ ਦੀ ਆਵਾਜ਼ ਨੂੰ ਇਸੇ ਤਰ੍ਹਾਂ ਬੁਲੰਦ ਕਰਦੇ ਰਹੋ।